ਊੜਾ ਪੂੜਾ, ਊੜਾ ਪੂੜਾ। ਗੱਲ ਸੁਣ ਪੁੱਤ ਮੇਰਿਆ, ਗੱਲ ਸੁਣ ਪੁੱਤ ਮੇਰਿਆ, ਲਿਖਣਾ ਸਿੱਖ ਲੈ ਊੜਾ। ਊੜਾ ਪੂੜਾ, ਊੜਾ ਪੂੜਾ। ਚਾਬੀ ਚਾਬੀ, ਚਾਬੀ ਚਾਬੀ। ਗੱਲ ਸੁਣ ਪੁੱਤ ਮੇਰਿਆ, ਗੱਲ ਸੁਣ ਪੁੱਤ ਮੇਰਿਆ, ਬੋਲ ਮਾਂ ਬੋਲੀ ਪੰਜਾਬੀ। ਉਹ ਗੱਲ ਸੁਣ ਪੁੱਤ ਮੇਰਿਆ, ਪੁੱਤ ਮੇਰਿਆ, ਬੋਲ ਮਾਂ ਬੋਲੀ ਪੰਜਾਬੀ। ਚਾਬੀ ਚਾਬੀ, ਚਾਬੀ ਚਾਬੀ। ਮੇਵਾ ਮੇਵਾ, ਮੇਵਾ ਮੇਵਾ। ਗੱਲ ਸੁਣ ਪੁੱਤ ਮੇਰਿਆ, ਗੱਲ ਸੁਣ ਪੁੱਤ ਮੇਰਿਆ, ਮਾਂ ਬਾਪ ਦੀ ਕਰੀਂ ਤੂੰ ਸੇਵਾ। ਗੱਲ ਸੁਣ ਪੁੱਤ ਮੇਰਿਆ, ਪੁੱਤ ਮੇਰਿਆ, ਮਾਂ ਬਾਪ ਦੀ ਕਰੀਂ ਤੂੰ ਸੇਵਾ। ਮੇਵਾ ਮੇਵਾ, ਮੇਵਾ ਮੇਵਾ। ਗਹਿਣਾ ਗਹਿਣਾ, ਗਹਿਣਾ ਗਹਿਣਾ। ਉਹ ਗੱਲ ਸੁਣ ਪੁੱਤ ਮੇਰਿਆ, ਨਸ਼ਿਆਂ ਤੋਂ ਸਦਾ ਦੂਰ ਰਹਿਣਾ। ਗੱਲ ਸੁਣ ਪੁੱਤ ਮੇਰਿਆ, ਪੁੱਤ ਮੇਰਿਆ, ਨਸ਼ਿਆਂ ਤੋਂ ਸਦਾ ਦੂਰ ਰਹਿਣਾ। ਗਹਿਣਾ ਗਹਿਣਾ, ਗਹਿਣਾ ਗਹਿਣਾ। ਰਾਈ ਰਾਈ, ਰਾਈ ਰਾਈ। ਗੱਲ ਸੁਣ ਪੁੱਤ ਮੇਰਿਆ, ਗੱਲ ਸੁਣ ਪੁੱਤ ਮੇਰਿਆ, ਸਕੂਲ ਚੱਲ ਕੇ ਕਰ ਲੈ ਪੜ੍ਹਾਈ। ਗੱਲ ਸੁਣ ਪੁੱਤ ਮੇਰਿਆ, ਪੁੱਤ ਮੇਰਿਆ, ਸਕੂਲ ਚੱਲ ਕੇ ਕਰ ਲੈ ਪੜ੍ਹਾਈ। ਰਾਈ ਰਾਈ, ਰਾਈ ਰਾਈ। ਸੱਖਣਾ ਸੱਖਣਾ, ਸੱਖਣਾ ਸੱਖਣਾ। ਉਹ ਗੱਲ ਸੁਣ ਪੁੱਤ ਮੇਰਿਆ, ਉਹ ਗੱਲ ਸੁਣ ਪੁੱਤ ਮੇਰਿਆ, ਤੂੰ ਖੇਡਾਂ ਖੇਡ ਮੱਖਣਾ। ਉਹ ਗੱਲ ਸੁਣ ਪੁੱਤ ਮੇਰਿਆ, ਤੂੰ ਖੇਡਾਂ ਖੇਡ ਮੱਖਣਾ। ਉਹ ਸੱਖਣਾ ਸੱਖਣਾ, ਸੱਖਣਾ ਸੱਖਣਾ। ਲੋਈ ਲੋਈ, ਲੋਈ ਲੋਈ। ਉਹ ਗੱਲ ਸੁਣ ਪੁੱਤ ਮੇਰਿਆ, ਉਹ ਗੱਲ ਸੁਣ ਪੁੱਤ ਮੇਰਿਆ, ਪ੍ਰਕਾਸ਼ ਦੀ ਮੰਨ ਲੈ ਕੋਈ। ਉਹ ਗੱਲ ਸੁਣ ਪੁੱਤ ਮੇਰਿਆ, ਪੁੱਤ ਮੇਰਿਆ, ਪ੍ਰਕਾਸ਼ ਦੀ ਮੰਨ ਲੈ ਕੋਈ। ਲੋਈ ਲੋਈ, ਲੋਈ ਲੋਈ।